ਹਾਂਜੀ, ਅੱਜ ਦੂਜਾ ਦਿਨ। ਮੈਨੂੰ ਲੋਕੇਸ਼ਨ ਮਿਲੀ ਹੋਈ ਆ ਬਾਈ ਦੇ ਪਿੰਡ ਖੰਟ ਦੀ, ਤੇ ਮੈਂ ਖੰਟ ਤੋਂ ਪਿੱਛੇ ਖੜਾ 30 ਕਿਲੋਮੀਟਰ, ਰਾਹੋਂ ਵਾਲਾ ਪੁਲ ਦਰਿਆ ਕ੍ਰਾਸ ਕਰਕੇ। ਤੇ ਰਾਤ ਤੂਫਾਨ ਹਨੇਰੀਆ ਜ਼ਿਆਦਾ ਆ ਗਿਆ ਸੀ, ਤਾਂ ਮੈਂ ਰੁਕ ਗਿਆ ਸੀ। ਮੈਂ ਕਿਹਾ ਕਿਤੇ ਕੋਈ ਫਲੈਸ਼ਾਂ ਫਲੂਸ਼ਾਂ ਨਾ ਫਟ ਜਾਣ, ਕੋਈ ਤਾਰਾਂ ਟੂਰਾਂ ਗਿਰ ਕੇ, ਉਹਦੇ ਕਰਕੇ। ਹੁਣ ਚੱਲਿਆ ਬਸ ਮੈਂ ਨਹਾ ਨੂਹ ਕੇ, ਉੱਧਰ ਨੂੰ ਨਹਾ ਲਿਆ ਸੀ, ਕੱਪੜੇ ਕੁੱਪੜੇ ਚੇਂਜ ਕਰ ਲਏ ਤੇ ਰੈਡੀ ਹੋ ਗਿਆ। ਚੱਲਦੇ ਆਂ ਬਸ ਬਾਈ ਦੇ ਪਿੰਡ, ਫਿਰ ਮਿਲਦੇ ਆਂ ਉੱਥੇ ਸਰਦਾਰਾਂ ਦੇ ਢਾਬੇ ਤੇ। ਰੱਬ ਰਾਖਾ। ਹਾਂਜੀ, ਬਾਈ ਦੀ ਐਡ ਕਰਦੇ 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 ਅਸੀਂ ਪਹੁੰਚ ਗਏ ਹਾਂ ਗੁਰੂਆਂ ਦੀ ਧਰਤੀ, ਗੁਰੂ ਨਗਰੀ ਮਾਛੀਵਾੜਾ ਦੇ ਵਿੱਚ। ਤੇ ਹੁਣ ਆਪਾਂ ਮਾਛੀਵਾੜਾ ਤੋਂ ਸਿੱਧਾ ਜਾਵਾਂਗੇ ਖਮਾਣੋ ਵਾਲੀ ਸਾਈਡ ਨੂੰ। ਬਾਬਾ ਸੁੱਖ ਰੱਖੇ, ਫਿਰ ਮਿਲਦੇ ਹਾਂ ਅੱਗੇ। ਲਓ ਜੀ, ਅਸੀਂ ਪਹੁੰਚ ਗਏ ਹਾਂ ਖੰਟ। ਬਾਈ ਨੇ ਆਹ ਦਿੱਤਾ ਸੀ ਆਪਾਂ ਨੂੰ ਐਡਰੈਸ ਤੇ ਢਾਬੇ ਦਾ, ਲੱਗੇ ਹੋਇਆ ਬਾਈ ਦੇ ਪੋਸਟਰ, ਸਰਦਾਰਾਂ ਦਾ ਢਾਬਾ। ਇੱਧਰ ਵੀ ਲੱਗੇ ਹੋਏ ਨੇ। ਉਰੇ ਰੁਕਣਾ ਆਪਾਂ ਨੇ ਹੁਣ। ਆਹਾ ਬਾਈ ਆ ਢਾਬੇ ਦਾ ਮਾਲਕ, ਬਾਹਲੀ ਇੱਜ਼ਤ ਕਰ ਰਹੇ ਨੇ ਬਾਈ। ਪਰੌਂਠੇ ਖਾ, ਜਿਹੜਾ ਕੁਛ ਮਰਜ਼ੀ ਖਾ। ਗੱਡੀ ਲਾਈ ਸਾਈਡ ਤੇ, ਕਹਿੰਦੇ ਸਾਡਾ ਢਾਬਾ ਦੇਖਣਾ ਚਾਹੀਦਾ ਬਣਾ ਕੇ। ਚੱਲਦੇ ਆਂ ਬਾਈ ਕੋਲੇ, ਪਰੌਂਠੇ ਪਰੂੰਠੇ ਖਾਂਦੇ ਆਂ। ਇੱਜ਼ਤ। ਖੁਸ਼ ਹੋ ਗਿਆ ਬਾਈ ਪੂਰਾ। ਫੋਟੋਆਂ ਖਿੱਚਣ ਲੱਗਿਆ ਪਿਆ ਗੱਡੀ ਦੀ ਆਪਣੀ ਦੀ। ਚੱਲ ਬੈਠ ਕਹਿੰਦਾ, ਅੰਦਰ ਬੈਠ ਕੇ ਪਰੌਂਠੇ ਪਰੂੰਠੇ ਛਕ, ਕੀ ਖਾਣਾ ਖਾ। ਚੱਲਦੇ ਆਂ ਬਾਈ ਕੋਲ। ਬਾਈ ਦੇ ਫਰੈਂਡ ਨੇ ਇਹ ਹੋਟਲ ਵਾਲੇ, ਸਰਦਾਰਾਂ ਦਾ ਹੋਟਲ, ਤੇ ਉਹ ਸਰਦਾਰ ਬਾਈ ਆਪਾਂ ਨੂੰ ਕਹਿੰਦਾ, "ਆਜੋ ਜੀ ਅੰਦਰ ਬੈਠੋ, ਪਰੌਂਠੇ ਪਰੂੰਠੇ ਖਾਓ।" ਆਪਾਂ ਆ ਗਏ, ਆਪਾਂ ਨੂੰ ਮਿਲਣ ਲੱਗਿਆ VIP treatment. ਬਹੁਤ ਸੋਹਣਾ ਪਰੌਂਠਾ, ਬਹੁਤ ਸਵਾਦ, ਦੋ ਤਰ੍ਹਾਂ ਦੀ ਚਟਨੀ ਖਾ ਕੇ ਆਪਾਂ ਫਿਰ ਮਿਲਦੇ ਆਂ ਬਾਹਰ ਆ ਕੇ। ਪਹਿਲਾਂ ਆਪਣੀ ਗੱਡੀ ਲਵਾਤੀ ਸੀ ਬਾਈ ਹੋਰਾਂ ਨੇ ਸਾਈਡ ਤੇ, ਹੁਣ ਆਪਣੀ ਗੱਡੀ ਲਵਾਈ ਆ ਹੋਟਲ ਦੇ ਜਮਾਂ ਗੱਭੇ। ਕਹਿੰਦੇ ਬਈ ਸਾਡਾ ਚਾਰ ਦੇ ਫੋਟੋਆਂ ਲੱਗੀਆਂ ਹੋਈਆਂ ਵਾਲਾ ਟਰੱਕ ਜ਼ਰੂਰ ਦੇਖਣਾ ਚਾਹੀਦਾ। ਆਪਾਂ ਵੀ ਕੋਲੇ ਖੜ ਕੇ ਇੱਕ ਫੋਟੋ ਕਰਾ ਲਈ। ਇਹ ਤੋਂ ਬਾਅਦ ਮਿਲਦੇ ਆਂ ਬਾਜ਼ਾਰ 'ਚ। ਸਰਦਾਰਾਂ ਦੇ ਢਾਬੇ ਤੋਂ ਨਿਕਲੇ ਆਂ ਰੌਂਡੀ ਤੇ, ਆਪਾਂ ਚੱਲੇ ਆਂ ਰੌਂਡੀ ਲਾਉਣ। ਫੋਨ ਆ ਗਿਆ ਉਹਨਾਂ ਦਾ, ਕਹਿੰਦੇ ਬਾਈ ਜਿੱਧਰ ਤੁਹਾਡਾ ਦਿਲ ਕਰਦਾ ਗੇੜੇ ਗੂੜੇ ਕੱਢੋ, ਰੌਂਡੀ ਮਾਰੋ, ਟਰੱਕ ਲੈ ਜਾਓ, ਤੇਲ ਫੂਕੋ, ਜਾਓ, ਘੁੰਮੋ ਫਿਰੋ, ਮਜ਼ੇ ਕਰੋ। ਹੁਣ ਮੈਂ ਚੱਲਿਆ ਮੋਰਿੰਡੇ, ਮੋਰਿੰਡੇ ਤੋਂ ਬਾਅਦ ਜਾਵਾਂਗੇ ਖਰੜ, ਖਰੜ ਤੋਂ ਘੁੰਮਦੇ ਘੁਮਾਉਂਦੇ ਵਾਪਸ ਸਰਦਾਰਾਂ ਦੇ ਢਾਬੇ ਤੇ ਫੇਰ ਆਪਾਂ ਨੂੰ ਇਨਵੀਟੇਸ਼ਨ ਆ, ਸ਼ਾਮ ਦੀ ਰੋਟੀ ਇੱਥੇ ਹੀ ਖਾਵਾਂਗੇ ਕਹਿੰਦੇ। ਇਹ ਆ ਜੀ ਬਾਈ ਦਾ ਪਿੰਡ ਖੰਟ, ਆ ਲਿਖਿਆ ਨਾ, ਖੰਟ ਮਾਨਪੁਰ।
ਤੇ ਇਹਦਾ ਰੋਡ ਚੌੜਾ ਹੋ ਰਿਹਾ, ਤਾਂ ਕਰਕੇ ਸਾਰੇ ਘਰ ਘੁਰ ਬੈਕ ਕਰਦੇ ਥੋੜ੍ਹੇ ਜਿਹੇ ਰੋਡ ਤੋਂ। ਪੂਰਾ ਵੱਡਾ ਰੋਡ ਬਣਨਾ, ਪੁਲ ਬਣ ਰਿਹਾ ਉਰੇ, ਉਹਦੇ ਕਰਕੇ ਕੰਮ ਚੱਲ ਰਿਹਾ। ਹਾਂਜੀ ਸੋਹਣਿਓ ਸੱਜਣੋ, ਬਾਈ ਨਾਲ ਸੀ ਆਪਣਾ ਇੱਥੇ ਤੱਕ ਹੀ ਸਫ਼ਰ, ਖਰੜ ਤੱਕ। ਖਰੜ ਤੋਂ ਹੁਣ ਚੱਲੇ ਆ ਪਿੰਡ ਬਾਈ ਦੇ ਇਸਕਪੁਰੇ, ਤੇ ਬੁਲਾ ਲਿਆ ਉਹਨਾਂ ਨੇ, ਕਹਿੰਦੇ ਇਸਕਪੁਰੇ ਆ ਜਾਓ ਜੀ। ਬਾਈ ਦਾ ਇੱਕ ਦੋਸਤ ਸੀ ਪੁਲਿਸ ਵਾਲਾ, ਉਹਨਾਂ ਦੇ ਨਾਲ ਆਉਂਦੇ ਆਉਂਦੇ ਅਟੈਕ ਆ ਗਿਆ ਸੀ ਉਹਨੂੰ। ਉਹਦੀ ਡੈਥ ਹੋਣ ਤੋਂ ਬਾਅਦ ਬਾਈ ਹੋਰਾਂ ਥੋੜ੍ਹਾ ਜਿਹਾ ਮੂਡ ਆਫ ਸੀ, ਉਹਦੇ ਕਰਕੇ ਕਹਿੰਦੇ ਬਸ ਯਾਰ ਹੋਰ ਪ੍ਰਮੋਸ਼ਨ ਨਹੀਂ ਕਰਨੀ, ਜੋ ਆ ਰੱਬ ਸਿਰ ਤੇ ਛੱਡ ਦੋ। ਤੇ ਹੁਣ ਮੈਂ ਚੱਲਿਆ ਬਾਈ ਦਾ ਜਿਹੜੇ ਬੈਨਰ ਵਗੈਰਾ ਲਾਏ ਪਏ ਨੇ, ਉਹ ਪੁੱਛਦੇ ਆ ਬਾਈ ਨੂੰ ਵੀ ਕਿੱਥੇ ਉਤਾਰਨੇ ਆ। ਸ਼ਾਇਦ ਇਸਕਪੁਰੇ 'ਚ ਹੀ ਉਤਾਰੇ ਜਾਣ, ਉੱਥੇ ਉਤਾਰ ਕੇ ਬਾਈ ਦੇ ਉੱਥੇ ਹੀ ਰੱਖ ਦੇਵਾਂਗੇ ਤੇ ਆਪਾਂ ਪਾਵਾਂਗੇ ਘਰਾਂ ਨੂੰ ਚਾਲੇ। ਰੱਬ ਰਾਖਾ, ਬਟ ਤੁਹਾਨੂੰ ਜਾਂਦੇ ਜਾਂਦੇ ਦਰਸ਼ਨ ਕਰਾਵਾਂਗੇ ਇਸਕਪੁਰੇ ਦੇ। ਰਾਹ ਭੁੱਲ ਗਏ ਸੀ। ਤੇ ਇਸਕਪੁਰੇ ਜਾਣਾ ਨਾ, ਬਾਈ ਮੋਟਰਸਾਈਕਲ ਤੇ ਆਇਆ, ਆਪਾਂ ਨੂੰ ਰਾਹ ਦੱਸਣ। ਇਹਨੂੰ ਪੁੱਛਿਆ ਸੀ ਬਾਈ ਨੂੰ, ਮੈਂ ਕਿਹਾ ਬਾਈ ਕਿੱਧਰਲੇ ਰਾਹ ਜਾਈਏ? ਕਹਿੰਦਾ ਬਾਈ ਇੱਧਰ ਨੂੰ ਆ ਜਾ, ਮੈਂ ਦੱਸਦਾ। ਹਾਂ, ਫਿਰਨੀ ਜਾਂਦੀ ਆ ਬਾਈ ਇਸਕਪੁਰੇ ਨੂੰ, ਬਾਈ ਦੇ ਪਿੰਡ ਦੀ। ਉੱਥੇ ਆਪਾਂ ਉਤਾਰ ਕੇ ਆਉਣਾ। ਦੇਖਦੇ ਆ, ਮੈਂ ਕਹਿੰਦਾ ਬਾਈ ਦਾ ਘਰ ਆ ਨਾ ਹੋਵੇ ਯਾਰ। ਆਹ ਘਰ ਹੀ ਬਹੁਤ ਸੋਹਣਾ ਬਣਿਆ ਹੋਇਆ। ਲਓ ਜੀ, ਪਹੁੰਚ ਗਏ ਆਂ। ਆਹ ਵਸਾਇਆ ਹੋਇਆ ਬਾਈ ਨੇ ਪਿੰਡ ਇਸਕਪੁਰਾ। ਆਹ ਮੂਹਰੇ ਗੇਟ ਆ ਇਹਦਾ। ਦੇਖਦੇ ਹਾਂ ਇੱਥੇ ਕਿਸੇ ਨੂੰ ਪੁੱਛਦੇ ਹਾਂ ਹੁਣ ਕੀ ਕਹਾਣੀ ਆ ਜਾ ਕੇ ਅੰਦਰ। ਵੈਸੇ ਤਾਂ ਕੁਛ ਦਿਖਣਾ ਨਹੀਂ ਹੁਣ ਰਾਤ ਨੂੰ, ਪਰ ਫਿਰ ਵੀ ਆਪਾਂ ਬਾਈ ਦੇ ਪਿੰਡ 'ਚ ਛੋਟਾ ਜਿਹਾ ਗੇੜਾ ਮਾਰ ਦਿੰਦੇ ਹਾਂ। ਜੇ ਦਿਨ ਹੁੰਦਾ ਤਾਂ ਤੁਹਾਨੂੰ ਜ਼ਰੂਰ ਦਿਖਾਉਂਦੇ। ਆਹ ਰਿਹਾਇਸ਼ੀ ਕਮਰੇ ਬਣੇ ਹੋਏ ਨੇ ਸਾਰੇ ਪਾਸੇ, ਸ਼ੌਂਕੀ ਸਰਦਾਰ, ਸ਼ੌਂਕੀ ਸਰਦਾਰ ਦੇ ਪੋਸਟਰ ਲੱਗੇ ਹੋਏ ਨੇ ਬਾਈ। ਪੂਰਾ ਘੈਂਟ ਬਣਿਆ ਹੋਇਆ, ਮੈਨੂੰ ਤਾਂ ਦਿਖ ਰਿਹਾ ਖੈਰ, ਪਰ ਆਹ ਲਾਈਟਾਂ ਦੇ ਵਿੱਚ ਐਵੇਂ ਫੋਨ ਦੇ ਵਿੱਚ ਘੱਟ ਦਿਖਦਾ। ਤੇ ਇੱਥੇ ਬੈਠੇ ਹੁੰਦੇ ਨੇ ਬਾਈ ਹੋਰੀ ਅੰਦਰ, ਨਜ਼ਾਰੇ ਨਜ਼ੂਰੇ ਲੈਂਦੇ ਨੇ ਬਹਿ ਕੇ। ਦੋ ਇਹਨਾਂ ਨੇ ਕੰਮ ਵਾਲੇ ਬੰਦੇ ਰੱਖੇ ਨੇ ਇੱਥੇ, ਇੱਕ ਇਹ ਸੀ, ਇੱਕ ਇੱਧਰ ਪਿਆ ਵਾ। ਤੇ ਬਾਈ ਦਾ ਗਰਾਜ ਜਿਹਾ ਬਣਾਇਆ ਹੋਇਆ, ਸਾਰਾ ਕੁਛ ਸੌਦਾ, ਬੈਲਾਰਸ ਖੜਾ, ਟਰੈਕਟਰ, ਸਾਰੀਆਂ ਇਹ ਮਤਲਬ ਵੀ ਦੇਖਣ ਵਾਲੀਆਂ ਆਈਟਮਾਂ ਨੇ ਬਾਈ ਦੇ ਇਸਕਪੁਰੇ ਦੇ ਵਿੱਚ। ਤੇ ਸਪੈਸ਼ਲ ਆਵਾਂਗੇ, ਫਿਰ ਗੇੜਾ ਮਰਵਾਵਾਂਗੇ, ਨਾਲੇ ਬਾਈ ਨੂੰ ਮਿਲ ਕੇ ਜਾਵਾਂਗੇ। ਫਿਰ ਮਿਲਦੇ ਹਾਂ, ਰੱਬ ਰਾਖਾ।